ਇੱਕ Arthur Ashe ਹੋਇਆ ਤੇ ਉਹ ਲਾ ਟੈਨਿਸ ਦਾ ਨਾ ਚੰਗਾ ਪਲੇਅਰ ਸੀ, ਚੰਗਾ ਖਿਡਾਰੀ ਸੀਗਾ। ਤੇ ਤੁਸੀਂ ਕਦੇ ਗੂਗਲ ਤੇ ਵੀ ਜਾ ਕੇ ਵੇਖਣਾ, ਤੁਹਾਨੂੰ ਪਤਾ ਲੱਗੇਗਾ ਉਹ ਵਰਲਡ ਚੈਂਪੀਅਨ ਬਣਿਆ। Arthur Ashe, ਉਹ ਵਰਲਡ ਚੈਂਪੀਅਨ ਬਣਿਆ। ਸਮੇਂ ਦੀ ਨਜ਼ਾਕਤ ਕਿ ਉਹਨੂੰ ਇੱਕ ਲਾ ਇਲਾਜ ਬਿਮਾਰੀ ਲੱਗ ਗਈ, ਇੱਕ ਭੈੜੀ ਬਿਮਾਰੀ ਦਾ ਉਹ ਸ਼ਿਕਾਰ ਹੋ ਗਿਆ। ਤੇ ਜਦੋਂ ਭੈੜੀ ਬਿਮਾਰੀ ਦਾ ਸ਼ਿਕਾਰ ਹੋਇਆ ਤੇ ਅਲੱਗ-ਅਲੱਗ ਥਾਵਾਂ ਤੋਂ ਨਾ ਜਿੰਨੇ ਵੀ ਉਹਦੇ ਪ੍ਰਸ਼ੰਸਕ ਸਨ, ਉਹਨਾਂ ਨੇ ਪੱਤਰ ਪਾਏ, ਚਿੱਠੀ ਭੇਜੀ। ਜਦੋਂ ਉਹਦੇ ਘਰ ਚਿੱਠੀਆਂ ਪਹੁੰਚੀਆਂ, ਚਿੱਠੀਆਂ ਨੂੰ ਪੜ੍ਹਦਾ ਹੈ, ਸਾਰੀਆਂ ਚਿੱਠੀਆਂ ਪੜ੍ਹ ਕੇ ਇੱਕ ਪਾਸੇ ਧਰਤੀਆਂ, ਕਿਨਾਰੇ ਕਰ ਦਿੱਤੀਆਂ, ਪਰ ਇੱਕ ਚਿੱਠੀ ਐਸੀ ਜਿਹਨੂੰ ਉਹਨੇ ਪੜ੍ਹਿਆ, ਜਿਸ ਚਿੱਠੀ ਦੇ ਉੱਪਰ ਲਿਖਿਆ ਹੈ ਵੀ ਤੁਸੀਂ ਵਰਲਡ ਚੈਂਪੀਅਨ ਹੋ, ਮਾਲਕ ਦੀ ਇੰਨੀ ਕਿਰਪਾ ਤੁਹਾਡੇ ਤੇ ਹੋਈ, ਪਰ ਇਸ ਲਾ ਇਲਾਜ ਬਿਮਾਰੀ ਦੇ ਲਈ ਰੱਬ ਨੇ, ਪਰਮੇਸ਼ਰ ਨੇ ਤੁਹਾਨੂੰ ਹੀ ਕਿਉਂ ਚੁਣਿਆ? Arthur Ashe ਨੇ ਕਿਸੇ ਵੀ ਚਿੱਠੀ ਦਾ ਜਵਾਬ ਨਹੀਂ ਦਿੱਤਾ, ਬਸ ਇਸ ਚਿੱਠੀ ਦਾ ਜਵਾਬ ਦੇਣਾ ਉਹਨੇ ਬੜਾ ਜ਼ਰੂਰੀ ਸਮਝਿਆ। ਨਰਿੰਦਰ ਸਿੰਘ ਕਪੂਰ ਲਿਖਦੇ ਆ, ਉਹਨੇ ਇਸ ਚਿੱਠੀ ਦਾ ਜਵਾਬ ਦੇਣਾ ਜ਼ਰੂਰ ਸਮਝਿਆ। ਉਹਨੇ ਚਿੱਠੀ 'ਚ ਪਤਾ ਕੀ ਲਿਖਿਆ? ਕਹਿੰਦਾ, ਪੂਰੀ ਦੁਨੀਆ ਦੇ ਅੰਦਰ 5 ਕਰੋੜ ਬੱਚੇ ਟੈਨਿਸ ਖੇਡਣਾ ਸਿੱਖਦੇ ਹਨ, 50 ਲੱਖ ਸਿੱਖਦੇ ਰਹਿੰਦੇ ਨੇ, ਜਿਹਦੇ ਵਿੱਚੋਂ 50,000 ਨੇ ਜਿਹੜੇ ਨਾ ਉਹ ਅਲੱਗ-ਅਲੱਗ ਜਗ੍ਹਾ ਤੇ ਚੰਗੇ ਖਿਡਾਰੀ ਬਣ ਜਾਂਦੇ। 5000 ਬੰਦੇ ਉਹ ਨੇ ਜਿਹੜੇ ਨੈਸ਼ਨਲ ਗੇਮ ਖੇਡਦੇ ਨੇ। ਕਹਿੰਦਾ ਉਹਨਾਂ ਦੇ ਵਿੱਚੋਂ ਕੁਝ ਉਹ ਨੇ 50 ਬੰਦੇ ਜਿਹੜੇ ਇੰਟਰਨੈਸ਼ਨਲ ਲੈਵਲ ਤੱਕ ਜਾਂਦੇ, ਤੇ ਉਹਨਾਂ 50 ਦੇ ਵਿੱਚੋਂ ਕਹਿੰਦਾ 2 ਸੈਮੀ ਫਾਈਨਲ ਵਿੱਚ ਪਹੁੰਚਦੇ ਨੇ ਤੇ 4 ਸੈਮੀ ਫਾਈਨਲ ਪਹੁੰਚਦੇ ਨੇ, 2 ਫਾਈਨਲ ਵਿੱਚ ਪਹੁੰਚਦੇ ਨੇ, ਤੇ ਉਹਨਾਂ 2 ਦੇ ਵਿੱਚੋਂ ਇੱਕ ਵਰਲਡ ਚੈਂਪੀਅਨ ਬਣਦਾ, ਇੱਕ ਵਰਲਡ ਚੈਂਪੀਅਨ। Arthur Ashe ਕਹਿੰਦਾ, ਜਿਸ ਵਕਤ ਮੈਂ ਵਰਲਡ ਚੈਂਪੀਅਨ ਬਣਿਆ ਸੀ, ਮੈਂ ਮਾਲਕ ਨੂੰ ਨਹੀਂ ਪੁੱਛਿਆ ਵੀ ਇਸ ਵਰਲਡ ਚੈਂਪੀਅਨਸ਼ਿਪ ਵਾਸਤੇ ਤੁਸੀਂ ਮੈਨੂੰ ਹੀ ਕਿਉਂ ਚੁਣਿਆ। ਤਾਂ ਕਹਿੰਦਾ ਜੇ ਅੱਜ ਮੈਨੂੰ ਇਹ ਭੈੜੀ ਬਿਮਾਰੀ ਲੱਗੀ ਏ ਤੇ ਮੈਨੂੰ ਅੱਜ ਵੀ ਕੋਈ ਅਧਿਕਾਰ ਨਹੀਂ ਕਿ ਵੀ ਮੈਂ ਰੱਬ ਨੂੰ ਇਹ ਪੁੱਛਾਂ ਵੀ ਇਸ ਬਿਮਾਰੀ ਵਾਸਤੇ ਤੁਸੀਂ ਮੈਨੂੰ ਹੀ ਕਿਉਂ ਚੁਣਿਆ।
ਇਹ ਲੋਕ ਉਹ ਨੇ, ਇਹ ਭਗਤ ਉਹ ਨੇ, ਸੰਤ ਉਹ ਨੇ, ਗੁਰਮੁਖ ਪਿਆਰੇ ਉਹ ਨੇ ਜਿਹੜੇ ਰੱਬ ਦੀ ਰਜ਼ਾ ਦੇ ਅੰਦਰ ਰਾਜੀ ਰਹਿੰਦੇ ਨੇ। ਜੋ ਮਾਲਕ ਦੇ ਘਰ ਤੋਂ ਦਾਤ ਮਿਲ ਜਾਂਦੀ ਏ, ਖੁਸ਼ੀ ਖੁਸ਼ੀ ਖਿੜੇ ਮੱਥੇ ਪ੍ਰਵਾਨ ਕਰ ਉਸ ਰੱਬ ਦੇ ਹੁਕਮ ਨੂੰ ਮੰਨਦੇ ਨੇ, ਰੱਬ ਦੀ ਰਜ਼ਾ ਵਿੱਚ ਰਾਜੀ ਰਹਿੰਦੇ ਨੇ। ਇਹ ਭਗਤ ਖਜ਼ਾਨਾ ਬਖਸ਼ਿਆ ਹੈ ਜਿਹੜਾ ਇਹ ਪਰਮੇਸ਼ਰ ਨੇ ਨਾ, ਇਹ ਜਿਨ੍ਹਾਂ ਦੇ ਕੋਲ ਦਾਤ ਆ ਜਾਂਦੀ ਹੈ ਪਰ ਉਹ ਮੇਟਦੇ ਨਹੀਂ ਹੈ, ਤੇ ਨਾ ਦੁਨੀਆ ਦੀ ਕੋਈ ਤਾਕਤ ਉਹ ਮਿਟਾ ਸਕਦੀ, ਕਿਉਂਕਿ ਰੱਬ ਦੀ ਦਾਤ ਹੈ ਨਾ ਜਿਹੜੀ, ਉਹ ਨਹੀਂ ਮਿਟਦੀ। ਮੈਂ ਬਹੁਤ ਵਾਰ ਵੇਖਣਾ ਵਾਂ, ਇਨਸਾਨ ਜਦੋਂ ਭਗਤੀ ਦੇ ਮਾਰਗ ਦਾ ਪੰਧੀ ਬਣਦਾ ਤੇ ਜੀਵਨ ਦੇ ਅੰਦਰ ਬਹੁਤ ਸਾਰੇ ਐਸੀਆਂ ਰੁਕਾਵਟਾਂ ਵੀ ਆਉਂਦੀਆਂ, ਲੇਕਿਨ ਫਿਰ ਵੀ ਮਾਲਕ ਉਹਨਾਂ ਰੁਕਾਵਟਾਂ ਦੇ ਵਿੱਚੋਂ ਨਿਕਲਣ ਵਾਸਤੇ ਨਾ ਇਸ ਮਨੁੱਖ ਦਾ ਹਿਰਦਾ ਮਜ਼ਬੂਤ ਬਣਾ ਦਿੰਦਾ।